ਸੰਯੁਕਤ ਕਿਸਾਨ ਮੋਰਚੇ ਨੇ ਤਾਂ ਉਹਨਾਂ ਨੂੰ ਵੱਖਰੇ ਨਹੀਂ ਕੀਤਾ ਗਾ। ਉਹ ਖੁਦ ਸੰਯੁਕਤ ਕਿਸਾਨ ਮੋਰਚੇ ਤੋਂ ਜਿਹੜੇ ਸੀਗੇ ਵੱਖਰੇ ਸੀਗੇ ਹੋ ਗਏ। ਡੱਲੇਵਾਲ ਸਾਹਿਬ ਨਾਲ ਕਈ ਵਾਰੀ ਗੱਲਬਾਤ ਹੋਈ, ਪਰ ਉਹਨਾਂ ਨੇ ਏਕਤਾ ਵਾਸਤੇ ਉਹ ਨਹੀਂ ਮੰਨੀ। ਹੁਣ ਜਦੋਂ ਮਤਲਬ ਪੰਧੇਰ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਸੰਯੁਕਤ ਕਿਸਾਨ ਮੋਰਚੇ ਨੂੰ, ਉਹਨਾਂ ਨੇ ਉਹਦੇ ਤੇ ਪਟਿਆਲੇ ਦੇ ਜਿਹੜੀ ਸੀ ਮੀਟਿੰਗ ਸੀ ਸੱਦੀ, ਪਰ ਉਹਦੇ ਵਿੱਚ ਵੀ ਉਹਦਾ ਕੋਈ ਵੀ ਨੁਮਾਇੰਦਾ ਜਿਹੜਾ ਉਹਦੇ 'ਚ ਸ਼ਾਮਲ ਜਿਹੜਾ ਹੈਗਾ ਉਹ ਨਹੀਂ ਹੋਇਆ। ਭਾਰਤ 'ਚ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣਾ ਚਾਹੁੰਦੇ ਹੈਗੇ ਆ, ਪਰ ਬੰਦ ਦਾ ਸੱਦਾ ਇਕੱਲੇ ਪੰਜਾਬ 'ਚ ਦਿੱਤਾ ਹੈਗਾ। ਭਾਰਤ ਸਰਕਾਰ ਦਾ ਨੀਤੀ ਆਯੋਗ ਕਹਿੰਦਾ ਕਿ ਸੱਠ ਕਰੋੜ ਲੋਕ ਖੇਤੀ ਖੇਤਰ 'ਚ ਫਾਲਤੂ, ਇਹਨਾਂ ਨੂੰ ਬਾਹਰ ਕੱਢਣਾ ਹੈਗਾ। ਜਦੋਂ ਸੱਠ ਕਰੋੜ ਲੋਕਾਂ ਨੂੰ ਬਾਹਰ ਕੱਢਣਾ ਹੈਗਾ ਤੇ ਫਿਰ ਜਿਹੜੀ ਪੌਣੇ ਤਿੰਨ ਕਰੋੜ ਆਬਾਦੀ ਵਾਲਾ ਸੂਬਾ ਹੈਗਾ, ਇਹ ਇਕੱਲਾ ਲੜਾਈ ਕਿਉਂ ਲੜੇ?
ਤਾਂ ਜਿਹੜੀਆਂ ਕਿਸਾਨ ਯੂਨੀਅਨਾਂ ਬਾਰਡਰਾਂ ਤੇ ਨਹੀਂ ਆ ਰਹੀਆਂ ਜਾਂ ਜਿਹੜੇ ਕਿਸਾਨ ਆਗੂ ਇੱਥੇ ਨਹੀਂ ਆ ਰਹੇ, ਫਿਰ ਉਹਨਾਂ ਨੂੰ ਪਿੰਡਾਂ 'ਚ ਘੇਰਿਆ ਜਾਵੇ ਤੇ ਪਿੰਡਾਂ 'ਚ ਘੇਰ ਕੇ ਉਹਨਾਂ ਨੂੰ ਪੁੱਛਿਆ ਜਾਵੇ। ਇੱਥੋਂ ਤੱਕ ਕਿ ਕਈ ਇਹ ਤੋਂ ਅੱਗੇ ਵੀ ਸ਼ਬਦ ਵਰਤਦੇ ਆ, ਉਹ ਸਭ ਕੁਝ ਉਹਨਾਂ ਨਾਲ ਕੀਤਾ ਜਾਣਾ ਕਹਿੰਦੇ ਆਉਣ ਵਾਲੇ।
ਡੱਲੇਵਾਲ ਸਾਹਿਬ ਨੇ ਜਿਹੜੀ ਲੜਾਈ ਹੈਗੀ ਆ, ਉਹਦਾ ਜਥੇਬੰਦਕ ਰੂਪ ਨਹੀਂ ਹੈ ਮਰਨ ਵਰਤ। ਮਰ ਉੱਥੇ ਜੇ ਅੱਜ ਤਿੰਨ ਹਜ਼ਾਰ ਬੰਦਾ ਬੈਠਾ, ਜੇ ਕੱਲ ਨੂੰ ਤਿੰਨ ਲੱਖ ਵੀ ਹੋ ਜਾਊਗਾ, ਮਰਨ ਵਰਤ ਉਹਨਾਂ ਦਾ ਮਰਨ ਵਰਤ ਹੀ ਰਹਿਣਾ। ਜੇ ਉੱਥੇ ਤਿੰਨ ਲੱਖ ਬੰਦਾ ਵੀ ਹੋ ਜੂ, ਸਿਹਤ ਦਾ ਨੁਕਸਾਨ ਤਾਂ ਜਾਰੀ ਰਹਿਣਾ ਨਾ। ਕੀ ਇਹ ਕਿਹੜੀ ਮੈਡੀਕਲ ਸਾਇੰਸ ਕਹਿੰਦੀ ਵੀ ਉੱਥੇ ਇਕੱਠ ਵਧਣ ਦੇ ਨਾਲ ਉਹਨਾਂ ਦੀ ਸਿਹਤ ਠੀਕ ਹੋ ਜਾਣੀ ਆ? ਡੱਲੇਵਾਲ ਸਾਹਿਬ ਦੀ ਜਾਨ ਬਹੁਤ ਕੀਮਤੀ ਆ। ਉਹ ਕਿਸਾਨਾਂ ਦੇ ਬੜੇ ਪੁਰਾਣੇ ਜਿਹੜੇ ਆਗੂ ਨੇ, ਉਹ ਤਾਂ ਚਾਹੁੰਦੇ ਆ ਕਿ ਸਾਡੇ ਲੋਕਾਂ ਦੀਆਂ ਜਾਨਾਂ ਜਾਣ। ਜਿਹੜੀ ਸਰਕਾਰ ਹੀ ਦੰਗੇ ਕਰਕੇ, ਕਤਲੇਆਮ ਕਰਕੇ ਸੱਤਾ 'ਚ ਬੈਠੀ ਹੋਵੇ, ਤੇ ਉਹ ਫਿਰ ਘੱਟ ਗਿਣਤੀ ਨਾਲ ਸੰਬੰਧਿਤ ਜਿਹੜਾ ਕਿਸਾਨ ਭਾਈਚਾਰਾ ਹੈਗਾ, ਖਾਸ ਕਰਕੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਕੋਈ ਆਗੂ ਹੈਗਾ, ਉਹਦੀ ਜਾਨ ਦੀ ਉਹ ਪਰਵਾਹ ਕਿਉਂ ਕਰਨਗੇ? ਕਿ ਜੇ ਐਮਐਸਪੀ ਤੇ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਤਹਿਤ ਗਰੰਟੀ ਕਾਨੂੰਨ ਬਣਾਉਣਾ, ਤਾਂ ਇਹ ਪੂਰੇ ਮੁਲਕ ਦੇ ਵਿੱਚ ਯਾਨੀ ਕਿ ਕਾਰਪੋਰੇਟ ਨੂੰ ਖੇਤੀ ਖੇਤਰ ਚੋਂ ਬਾਹਰ ਕੱਢੇ ਬਿਨਾਂ ਹੋਣਾ ਨਹੀਂਗਾ। ਉਸ ਤੋਂ ਬਾਅਦ ਪਰਚੂਨ ਦਾ ਖੇਤਰ ਆਉਂਦਾ ਹੈਗਾ, ਜਿਹਦੇ 'ਚ ਵੱਡੇ ਮਾਲ ਖੋਲ ਕੇ ਕਾਰਪੋਰੇਟ ਉੱਥੇ ਕਬਜ਼ਾ ਕਰਨਾ ਚਾਹੁੰਦਾ ਹੈਗਾ। ਤਾਂ ਇਸ ਕਰਕੇ ਜੇ ਸਭ ਤੋਂ ਵੱਡੇ ਖੇਤਰ ਚੋਂ ਕਾਰਪੋਰੇਟ ਨਿਕਲ ਗਿਆ ਤੇ ਦੂਜੇ ਖੇਤਰਾਂ 'ਚ ਵੀ ਉਹ ਨਹੀਂ ਰਹੇਗਾ।
ਐਸਕੇਐਮ ਦੇ ਵੱਲੋਂ ਦੇਸ਼ ਭਰ ਦੇ ਵਿੱਚ ਅੱਜ ਪ੍ਰਦਰਸ਼ਨ ਰੱਖੇ ਗਏ ਨੇ ਖੇਤੀ ਨੀਤੀ ਦੇ ਨਵੇਂ ਖਰੜੇ ਨੂੰ ਲੈ ਕੇ ਲੈ ਕੇ ਤੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ। ਬਠਿੰਡੇ ਦੇ ਵਿੱਚ ਅਸੀਂ ਇਸ ਵੇਲੇ, ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਬਾਈ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ, ਸਵਾਗਤ ਸਭ ਤੋਂ ਪਹਿਲਾਂ।
ਸ਼ੁਕਰੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਜਿਹੜੇ ਅੱਜ ਦੇ ਹੁਣ ਤੁਸੀਂ ਇਕੱਠ ਆ, ਪਹਿਲਾਂ ਇਸ ਦੇ ਬਾਰੇ ਜ਼ਰੂਰ ਦੱਸ ਦਿਓ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਮੁਲਕ ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਜਿਹੜੇ ਪ੍ਰਦਰਸ਼ਨ ਉਹ ਕੀਤੇ ਜਾ ਰਹੇ ਆ। ਉਹਦੇ 'ਚ ਮੁੱਖ ਤੌਰ ਤੇ ਜਿਹੜਾ ਖੇਤੀਬਾੜੀ ਮਾਰਕੀਟਿੰਗ ਬਾਰੇ ਨਵਾਂ ਖਰੜਾ ਆ ਕੇਂਦਰ ਸਰਕਾਰ ਦਾ, ਜਿਹਦੇ 'ਚੋਂ ਸਾਰੀ ਖੇਤੀ ਨੂੰ ਕਾਰਪੋਰੇਟ ਦੇ ਹਵਾਲਾ ਕਰਨਾ ਚਾਹੁੰਦੇ ਹੈਗੇ ਆ। ਔਰ ਦੂਸਰਾ ਜੋ ਸ਼ੰਭੂ ਤੇ ਖਨੌਰੀ ਸਾਡੇ ਦੋਸਤ ਸਾਥੀ ਉੱਥੇ ਬੈਠੇ ਹੈਗੇ ਆ ਧਰਨਾ ਲਾਈ, ਜਿੰਦੇ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ, ਪਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ ਕਿ ਉਹਨਾਂ ਦਾ ਜਿਹੜਾ ਹੈਗਾ ਨੁਕਸਾਨ ਵੀ ਹੋ ਸਕਦਾ। ਤੋ ਉਹਨਾਂ ਦੇ ਪੱਖ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਅੱਜ ਪ੍ਰਦਰਸ਼ਨ ਕੀਤੇ ਜਾ ਰਹੇ ਹੈਗੇ ਆ ਕਿ ਕੇਂਦਰ ਸਰਕਾਰ ਉਹਨਾਂ ਦੇ ਨਾਲ ਗੱਲ ਕਰੇ, ਉਹਨਾਂ ਦੀਆਂ ਮੰਗਾਂ ਮੰਨੇ ਔਰ ਉਹਨਾਂ ਦੀ ਜਿਹੜੀ ਕੀਮਤੀ ਜਾਨ ਆ ਉਹਨੂੰ ਬਚਾਇਆ ਜਾਵੇ।
ਹਾਲਾਂਕਿ ਐਸਕੇਐਮ ਸਮੇਂ-ਸਮੇਂ ਤੇ ਪ੍ਰਦਰਸ਼ਨ ਜਿਹੜਾ ਹੈਗਾ ਉਹ ਖਨੌਰੀ ਤੇ ਸ਼ੰਭੂ ਬੈਠੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਕਰ ਰਿਹਾ, ਪਰ ਇੱਕ ਵਰਗ ਐਸਾ ਆ ਜਿਹੜੇ ਵਰਗ ਦੇ ਵੱਲੋਂ ਇਹ ਗੱਲ ਪ੍ਰਚਾਰੀ ਜਾ ਰਹੀ ਆ ਕਿ ਜੇਕਰ ਕਿਸਾਨੀ ਦੇ ਲਈ ਲੜਨਾ, ਕਿਸਾਨੀ ਮੰਗਾਂ ਦੇ ਲਈ ਲੜਨਾ, ਤਾਂ ਇੱਥੇ ਆ ਕੇ ਬਾਰਡਰਾਂ ਤੇ ਆ ਕੇ ਬੈਠਣਾ ਪਊਗਾ। ਇਦਾਂ ਘਰਾਂ ਦੇ ਵਿੱਚ ਬੈਠ ਕੇ ਜਾਂ ਆਪੋ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਇਦਾਂ ਪ੍ਰਦਰਸ਼ਨ ਕਰਨ ਦੇ ਨਾਲ ਹੱਲ ਕੋਈ ਨਹੀਂ ਹੋਣਾ।
ਨਹੀਂ ਦੇਖੋ, ਜਿਹੜੇ ਵੀ ਧਰਨੇ ਲੱਗੇ ਆ ਉਹਨਾਂ ਦਾ ਧਰਨਾ ਵੀ ਪੰਜਾਬ ਦੇ ਵਿੱਚ ਹੀ ਆ, ਤੇ ਐਸਕੇਐਮ ਨੇ ਤਾਂ ਸੁਣਦੀ ਅੱਜ ਪੂਰੇ ਮੁਲਕ ਦੇ ਡੀਸੀ ਦਫ਼ਤਰਾਂ ਅੱਗੇ ਧਰਨੇ ਰੱਖੇ ਹੈਗੇ ਆ। ਤੋ ਐਸਕੇਐਮ ਤਾਂ ਇੱਕ ਮੁਲਕ ਪੱਧਰੇ ਜਿਹੜੇ ਹੈਗੇ ਪਲੇਟਫਾਰਮ ਆ, ਜਿਹਨੇ ਤਿੰਨ ਖੇਤੀ ਕਾਨੂੰਨ ਜਿਹੜੇ ਸੀ ਰੱਦ ਕਰਾਏ ਹੈਗੇ ਆ, ਔਰ ਉਹ ਅੱਜ ਵੀ ਜਿਹੜੀ ਨਵੀਂ ਨੀਤੀ ਆਈ ਉਹਦੇ ਖਿਲਾਫ ਉਸੇ ਤਰ੍ਹਾਂ ਮੈਦਾਨ ਦੇ ਵਿੱਚ ਜਿਹੜਾ ਹੈਗਾ ਉਹ ਡਟਿਆ ਹੋਇਆ।
ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਤੀਹ ਤਰੀਕ ਨੂੰ, ਤੇ ਉਸ ਤੇ ਮੰਗਾਂ ਜਿਹੜੀਆਂ ਡੱਲੇਵਾਲ ਸਾਹਿਬ ਬੈਠੇ ਆ, ਉਹ ਮੰਗਾਂ ਐਮਐਸਪੀ ਤੇ। ਐਮਐਸਪੀ ਪੰਜਾਬ ਦੇ ਵਿੱਚ ਦੋ ਫਸਲਾਂ ਤੇ ਮਿਲ ਰਹੀ ਹੈ, ਹਰਿਆਣਾ 'ਚ ਵੀ ਮਿਲ ਰਹੀ ਹੈ, ਪਰ ਉਹ ਪੂਰੇ ਦੇਸ਼ ਦੀ ਮੰਗ ਹੈ। ਐਮਐਸਪੀ ਜਿਹੜੇ ਸੂਬਿਆਂ ਦੇ ਵਿੱਚ ਨਹੀਂ ਮਿਲ ਰਹੀ, ਪੂਰੇ ਦੇਸ਼ ਦੀ ਮੰਗ ਹੈ। ਸੱਦਾ ਸਿਰਫ ਪੰਜਾਬ ਬੰਦ ਦਾ ਦਿੱਤਾ ਜਾਣਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਸੱਦਾ ਤਾਂ ਉਹਨਾਂ ਦਾ, ਇਹਦੇ ਬਾਰੇ ਤਾਂ ਬਿਹਤਰ ਉਹੀ ਦੱਸ ਸਕਦੇ ਆ, ਪਰ ਅਸੀਂ ਸ਼ੁਰੂ ਤੋਂ ਹੀ ਕਹਿੰਦੇ ਆ ਰਹੇ ਹਾਂ ਕਿ ਜੇ ਐਮਐਸਪੀ ਤੇ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਤਹਿਤ ਗਰੰਟੀ ਕਾਨੂੰਨ ਬਣਾਉਣਾ ਤਾਂ ਇਹ ਪੂਰੇ ਮੁਲਕ ਦੇ ਵਿੱਚ ਯਾਨੀ ਕਿ ਕਾਰਪੋਰੇਟ ਨੂੰ ਖੇਤੀ ਖੇਤਰ ਚੋਂ ਬਾਹਰ ਕੱਢੇ ਬਿਨਾਂ ਹੋਣਾ ਨਹੀਂਗਾ। ਔਰ ਇਹ ਇਕੱਲਾ ਖੇਤੀ ਖੇਤਰ ਚੋਂ ਨਹੀਂ, ਇਹ ਤਾਂ ਕਾਰਪੋਰੇਟ ਨੂੰ ਪੂਰੇ ਮੁਲਕ ਚੋਂ ਬਾਹਰ ਕੱਢਣ ਵਾਲੀ ਗੱਲ ਆ, ਕਿਉਂਕਿ ਖੇਤੀ ਖੇਤਰ ਜਿਹੜਾ ਹੈਗਾ ਇਸ ਮੁਲਕ ਦਾ ਸਭ ਤੋਂ ਵੱਡਾ ਖੇਤਰ ਆ, ਜਿਹਦੇ 'ਚ ਪਝੱਤਰ ਕਰੋੜ ਤੋਂ ਵੱਧ ਲੋਕ ਜਿਹੜੇ ਲੱਗੇ ਹੋਏ ਆ। ਉਸ ਤੋਂ ਬਾਅਦ ਪਰਚੂਨ ਦਾ ਖੇਤਰ ਆਉਂਦਾ ਹੈਗਾ, ਜਿਹਦੇ 'ਚ ਵੱਡੇ ਮਾਲ ਖੋਲ੍ਹ ਕੇ ਕਾਰਪੋਰੇਟ ਉੱਥੇ ਕਬਜ਼ਾ ਕਰਨਾ ਚਾਹੁੰਦਾ ਹੈਗਾ। ਤੋ ਇਸ ਕਰਕੇ ਜੇ ਸਭ ਤੋਂ ਵੱਡੇ ਖੇਤਰ 'ਚੋਂ ਕਾਰਪੋਰੇਟ ਨਿਕਲ ਗਿਆ ਤੇ ਦੂਜੇ ਖੇਤਰਾਂ 'ਚ ਵੀ ਉਹ ਨਹੀਂ ਰਹੇਗਾ। ਜੇ ਅਸੀਂ ਇਸ ਪੱਧਰ ਤੱਕ ਮੂਵਮੈਂਟ ਲੈ ਆਏ ਤਾਂ ਉਹਦੇ ਵਾਸਤੇ ਪੂਰੇ ਮੁਲਕ ਪੱਧਰ ਦੀ ਮੂਵਮੈਂਟ ਉਸਾਰਨ ਦੀ ਜਿਹੜੀ ਹੈਗੀ ਜ਼ਰੂਰਤ ਆ। ਇਹੀ ਸਾਡਾ ਉਹਨਾਂ ਨਾਲ ਵਖਰੇਵਾਂ ਸੀ। ਔਰ ਹੁਣ ਵੀ ਜਦੋਂ ਉਹਨਾਂ ਨੇ ਪੂਰੇ ਮੁਲਕ 'ਚ ਡੱਲੇਵਾਲ ਸਾਹਿਬ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਦੇ ਲਈ ਧਰਨੇ ਤੇ ਬੈਠੇ ਹੈਗੇ ਆ, ਅਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਪੰਜਾਬ 'ਚ ਧਰਨਾ ਲਾ ਕੇ ਆਪਾਂ ਕਹਿ ਦਈਏ ਕਿ ਬਿਹਾਰ 'ਚ ਐਮਐਸਪੀ ਦੀ ਖਰੀਦ ਗਰੰਟੀ ਕਾਨੂੰਨ ਬਣ ਜੇ, ਬਿਹਾਰ 'ਚ ਕੋਈ ਉੱਠੇ ਨਾ, ਮਹਾਰਾਸ਼ਟਰ 'ਚ ਬਣ ਬਣ ਜੇ, ਪੂਰੇ ਮੁਲਕ 'ਚ ਬਣ ਜੇ। ਤੇ ਇਸੇ ਤਰ੍ਹਾਂ ਦਾ ਹੁਣ ਸੱਦਾ ਉਹਨਾਂ ਨੇ ਭਾਰਤ 'ਚ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣਾ ਚਾਹੁੰਦੇ ਹੈਗੇ ਆ, ਪਰ ਬੰਦ ਦਾ ਸੱਦਾ ਇਕੱਲੇ ਪੰਜਾਬ 'ਚ ਦਿੱਤਾ ਹੈਗਾ। ਤੋ ਇਹ ਤਾਂ ਦੇਖਣ ਨੂੰ ਸਾਨੂੰ ਵੀ ਜਿਹੜਾ ਹੈਗਾ ਲੱਗਾ ਇਸ ਤਰ੍ਹਾਂ, ਪਰ ਇਹਦੇ ਤੇ ਬਿਹਤਰ ਜਵਾਬ ਤਾਂ ਉਹੀ ਦੇ ਸਕਦੇ ਆ ਕਿ ਉਹਨਾਂ ਨੇ ਮੁਲਕ ਪੱਧਰੀ ਸੱਦਾ ਜਿਹੜਾ ਕਿਉਂ ਨਹੀਂ ਦਿੱਤਾ ਉਹਨਾਂ ਨੇ।
ਐਸਕੇਐਮ ਦੀ ਕਮੇਟੀ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਮੀਟਿੰਗ ਵੀ ਜਿਹੜੀ ਆ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਗੈਰ ਸਿਆਸੀ ਐਸਕੇਐਮ ਨੂੰ ਜਿਹੜਾ ਹੈਗਾ ਉਹ ਬੁਲਾਵਾ ਦਿੱਤਾ ਜਾਂਦਾ। ਹਾਲਾਂਕਿ ਪੰਧੇਰ ਸਾਹਿਬ ਜਿਹੜੇ ਹੈਗਾ ਜ਼ਰੂਰ ਪਹੁੰਚਦੇ ਆ, ਪਰ ਦੂਸਰੇ ਪੱਖ ਤੋਂ ਜਿਹੜੇ ਲੀਡਰ ਜਿਹੜੇ ਆ ਉਹ ਲੀਡਰ ਸਾਹਿਬਾਨ ਨਹੀਂ ਆਉਂਦੇ। ਜਗਜੀਤ ਸਿੰਘ ਡੱਲੇਵਾਲ ਦੀ ਜੇ ਗੱਲ ਕਰਾਂ ਉਹਨਾਂ ਦੇ ਪੱਖ ਤੋਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸੰਯੁਕਤ ਕਿਸਾਨ ਮੋਰਚਾ ਲਗਾਤਾਰ ਏਕਤਾ ਵਾਸਤੇ ਯਤਨਸ਼ੀਲ ਹੈ।
ਜਦੋਂ ਦਿੱਲੀ ਮੋਰਚਾ ਤੋਂ ਵੱਖਰੇ ਹੋਏ, ਮਤਲਬ ਵਾਪਸ ਆਏ ਹੈਗੇ ਆ, ਤੋਂ ਉਸ ਤੋਂ ਬਾਅਦ ਜਦੋਂ ਹਰਮੰਦਰ ਸਾਹਿਬ ਸਾਰੇ ਮੱਥਾ ਟੇਕਣ ਗਏ ਹੈਗੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੀ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਉੱਥੇ ਸਨਮਾਨਿਤ ਵੀ ਕੀਤਾ ਹੈਗਾ, ਤਾਂ ਉਦੋਂ ਵੀ ਡੱਲੇਵਾਲ ਸਾਹਿਬ ਸਾਡੇ ਤੋਂ ਜਿਹੜੇ ਹੈਗੇ ਆ ਉਹ ਵੱਖਰੇ ਗਏ ਹੈਗੇ ਆ। ਉਹਨਾਂ ਦੇ ਮਨ 'ਚ ਕੀ ਪਤਾ ਨਹੀਂ ਚੱਲ ਰਿਹਾ ਸੀਗਾ। ਉਸ ਤੋਂ ਬਾਅਦ ਚੋਣਾਂ ਵਾਲੀ ਗੱਲ ਦਾ ਜਦੋਂ ਮਤਲਬ ਇਹ ਹੋ ਗਿਆ ਕਿ ਜਥੇਬੰਦੀ ਨੂੰ ਸਸਪੈਂਡ ਕਰਤਾ ਜਿਹੜੀਆਂ ਚੋਣਾਂ 'ਚ ਗਈਆਂ ਹੈਗੀਆਂ, ਤੇ ਜਦੋਂ ਸਸਪੈਂਡ ਹੀ ਕਰਤਾ, ਪਰ ਇਹਦੇ ਬਾਵਜੂਦ ਵੀ ਡੱਲੇਵਾਲ ਸਾਹਿਬ ਨੇ ਵੱਖਰਾ ਧੜਾ ਜਿਹੜਾ ਸੀ ਬਣਾਇਆ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਤਾਂ ਉਹਨਾਂ ਨੂੰ ਵੱਖਰੇ ਨਹੀਂ ਕੀਤਾਗਾ, ਉਹ ਖੁਦ ਸੰਯੁਕਤ ਕਿਸਾਨ ਮੋਰਚੇ ਤੋਂ ਜਿਹੜੇ ਸੀਗੇ ਵੱਖਰੇ ਸੀਗੇ ਹੋ ਗਏ। ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਜੀ ਤੋੜ ਜਿਹੜੇ ਯਤਨ ਸੀ ਸੰਯੁਕਤ ਕਿਸਾਨ ਮੋਰਚੇ ਨੇ ਕੀਤੇ। ਤਿੰਨ ਕਮੇਟੀਆਂ ਸੰਯੁਕਤ ਕਿਸਾਨ ਮੋਰਚੇ ਨੇ ਬਣਾਈਆਂ। ਇੱਕ ਜਿਹੜੀਆਂ ਰਾਜੇਵਾਲ ਸਾਹਿਬ ਦੀ ਅਗਵਾਈ 'ਚ ਪੰਜ ਜਥੇਬੰਦੀਆਂ ਵੱਖਰੀਆਂ ਰਹਿ ਗਈਆਂ, ਉਹ ਕਮੇਟੀ ਨੇ ਗੱਲ ਕੀਤੀ ਉਹਨਾਂ ਨਾਲ, ਰਾਜੇਵਾਲ ਸਾਹਿਬ ਨਾਲ ਗੱਲ ਸਿਰੇ ਚੜ੍ਹ ਗਈ, ਉਹ ਜਿਹੜੀ ਸੀ ਵਾਪਸ ਉਹ ਆ ਗਏ। ਡੱਲੇਵਾਲ ਸਾਹਿਬ ਨਾਲ ਕਈ ਵਾਰੀ ਗੱਲਬਾਤ ਹੋਈ, ਪਰ ਉਹਨਾਂ ਨੇ ਏਕਤਾ ਵਾਸਤੇ ਉਹ ਨਹੀਂ ਮੰਨੇ। ਤੀਸਰਾ ਧੜਾ ਜਿਹੜਾ ਪੰਨੂ ਪੰਧੇਰ ਹੋਰਾਂ ਦਾ ਧੜਾ ਸੀ, ਉਹ ਕਦੇ ਵੀ ਸੰਯੁਕਤ ਕਿਸਾਨ ਮੋਰਚੇ ਦਾ ਉਹ ਹਿੱਸਾ ਨਹੀਂ ਰਿਹਾ। ਦਿੱਲੀ ਵੀ ਉਹ ਕਾਫੀ ਦਿਨ ਬਾਅਦ ਚ ਗਏ, ਕੇਂਦਰ ਸਰਕਾਰ ਨਾਲ ਪਹਿਲੀਆਂ ਮੀਟਿੰਗਾਂ 'ਚ ਵੀ ਉਹ ਜਿਹੜਾ ਸੀ ਉਹ ਨਹੀਂ ਜਾਂਦੇ ਰਹੇ, ਤੇ ਉਹਨਾਂ ਦੇ ਨਾਲ ਵੀ ਜਿਹੜੀ ਸੀ ਗੱਲਬਾਤ ਜਿਹੜੀ ਸੀ ਉਹ ਏਕਤਾ ਲਈ ਉਹ ਸਿਰੇ ਜਿਹੜੀ ਸੀ ਉਹ ਨਹੀਂ ਚੜ੍ਹੀ। ਹੁਣ ਜਦੋਂ ਮਤਲਬ ਪੰਧੇਰ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਸੰਯੁਕਤ ਕਿਸਾਨ ਮੋਰਚੇ ਨੂੰ, ਤਾਂ ਕਿਉਂਕਿ ਸੰਯੁਕਤ ਕਿਸਾਨ ਮੋਰਚਾ ਦਾ ਸ਼ੁਰੂ ਤੋਂ ਹੀ ਏਕਤਾ ਦਾ ਹਾਮੀ ਹੈਗਾ, ਉਹਨਾਂ ਨੇ ਉਹਦੇ ਤੇ ਪਟਿਆਲੇ ਦੇ ਜਿਹੜੀ ਸੀ ਮੀਟਿੰਗ ਸੀ ਸੱਦੀ, ਪਰ ਉਹਦੇ ਵਿੱਚ ਵੀ ਐਸਕੇਐਮ ਜਿਹੜਾ ਗੈਰ ਸਿਆਸੀ ਡੱਲੇਵਾਲ ਸਾਹਿਬ ਨੇ ਸੰਯੁਕਤ ਕਿਸਾਨ ਮੋਰਚੇ ਤੋਂ ਵੱਖਰੇ ਹੋ ਕੇ ਧੜਾ ਬਣਾਇਆ ਸੀਗਾ, ਉਹਦਾ ਕੋਈ ਵੀ ਨੁਮਾਇੰਦਾ ਜਿਹੜਾ ਉਹਦੇ 'ਚ ਸ਼ਾਮਲ ਜਿਹੜਾ ਹੈਗਾ ਉਹ ਨਹੀਂ ਹੋਇਆ। ਉਹ ਏਕਤਾ ਜਦੋਂ ਅਸੀਂ ਸੰਯੁਕਤ ਕਿਸਾਨ ਮੋਰਚਾ ਕਰਨਾ ਚਾਹੁੰਦਾ ਹੈਗਾ, ਉਹ ਏਕਤਾ ਵਾਲੀ ਮੀਟਿੰਗ 'ਚ ਕਿਉਂ ਨਹੀਂ ਆਏ, ਇਹਦਾ ਬਿਹਤਰ ਜਵਾਬ ਵੀ ਉਹੀ ਦੇ ਸਕਦੇ ਹੈਗੇ ਆ। ਪਰ ਸੰਯੁਕਤ ਕਿਸਾਨ ਮੋਰਚਾ ਅੱਜ ਵੀ ਮਤਲਬ ਉਹ ਜ਼ਬਰ ਦੇ ਖਿਲਾਫ ਪੂਰੇ ਮੁਲਕ 'ਚ ਪ੍ਰਦਰਸ਼ਨ ਕਰ ਰਿਹਾ ਹੈਗਾ, ਏਕਤਾ ਵਾਸਤੇ ਅੱਜ ਵੀ ਹਾਮੀ ਆ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਇਹ ਸਮਝਦਾ ਕਿ ਐਮਐਸਪੀ ਤੇ ਗਰੰਟੀ ਕਾਨੂੰਨ ਬਣਵਾਉਣਾ ਬਹੁਤ ਵੱਡੀ ਲੜਾਈ ਆ, ਦੁਨੀਆ ਦੇ ਯਾਨੀ ਕਿ ਸਾਮਰਾਜੀ ਮੁਲਕਾਂ ਦੇ ਖਿਲਾਫ ਲੜਾਈ ਆ। ਜਿਹੜੇ ਮੁਲਕਾਂ ਨੇ ਅੱਜ ਤੁਸੀਂ ਦੇਖੋ ਕਿ ਅਮਰੀਕਾ ਦੇ ਵਿੱਚ ਕਿਸਾਨ ਜਿਹੜੇ ਹੈਗਾ ਐਜ਼ ਅ ਕਮਿਊਨਿਟੀ ਖਤਮ ਹੋ ਗਏ। ਮਤਲਬ ਉੱਥੇ ਜਦੋਂ ਕੋ ਮਤਲਬ ਮਰਦਮਸ਼ੁਮਾਰੀ ਹੁੰਦੀ ਹੈਗੀ ਆ, ਗਿਣਤੀ ਕੀਤੀ ਜਾਂਦੀ ਲੋਕਾਂ ਦੀ, ਤਾਂ ਕਿਸਾਨ as farmer as a community ਖਤਮ ਹੋ ਗਏ। ਯੂਰਪ ਦੇ ਬਹੁਤ ਸਾਰੇ ਮੁਲਕਾਂ 'ਚ ਇਸ ਤਰ੍ਹਾਂ ਹੈਗਾ। ਏਸ਼ੀਆ ਦੇ ਜਿਹੜੇ ਖਿੱਤੇ 'ਚ ਕਿਸਾਨੀ ਬਚੀ ਉਹਨੂੰ ਬਚੀ ਉਹਨੂੰ ਖਤਮ ਕਰਨਾ ਚਾਹੁੰਦੇ ਹੈਗੇ ਆ। ਇਸ ਕਰਕੇ ਉਹ ਦੁਨੀਆ ਦੇ ਵੱਡੇ ਕਾਰਪੋਰੇਟ ਘਰਾਣਿਆਂ ਨਾਲ, ਸਾਮਰਾਜੀ ਮੁਲਕਾਂ ਦੇ ਨਾਲ ਲੜਾਈ ਆ, ਔਰ ਉਹਨਾਂ ਦੇ ਪੈਰ 'ਚ ਪੈਰ ਧਰਦੇ ਹੀ ਭਾਰਤ ਸਰਕਾਰ ਦਾ ਨੀਤੀ ਆਯੋਗ ਕਹਿੰਦਾ ਕਿ ਸੱਠ ਕਰੋੜ ਲੋਕ ਖੇਤੀ ਖੇਤਰ 'ਚ ਫਾਲਤੂ, ਇਹਨਾਂ ਨੂੰ ਬਾਹਰ ਕੱਢਣਾ ਹੈਗਾ। ਜਦੋਂ ਸੱਠ ਕਰੋੜ ਲੋਕਾਂ ਨੂੰ ਬਾਹਰ ਕੱਢਣਾ ਹੈਗਾ ਤੇ ਫਿਰ ਜਿਹੜੀ ਪੌਣੇ ਤਿੰਨ ਕਰੋੜ ਆਬਾਦੀ ਵਾਲਾ ਸੂਬਾ ਹੈਗਾ, ਇਹ ਇਕੱਲਾ ਲੜਾਈ ਕਿਉਂ ਲੜੇ? ਫਿਰ ਉਹ ਸਾਰੇ ਸੱਠ ਕਰੋੜ ਦੇ ਸੱਠ ਕਰੋੜ ਲੋਕਾਂ ਤੱਕ ਸੰਯੁਕਤ ਕਿਸਾਨ ਮੋਰਚਾ ਪਹੁੰਚ ਕਰਨਾ ਚਾਹੁੰਦਾ, ਸਾਰਿਆਂ ਨੂੰ ਜੋੜਨਾ ਚਾਹੁੰਦਾ। ਇਹਦੇ ਵਾਸਤੇ ਅਸੀਂ ਯਤਨਸ਼ੀਲ ਆ, ਕਿਉਂਕਿ ਸਤੱਤਰ ਪਰਸੈਂਟ ਆਬਾਦੀ ਜਿਹੜੀ ਕਿਸਾਨਾਂ ਦੀ ਐਨ ਐਸ ਐਸ ਓ ਦੇ ਡਾਟੇ ਮੁਤਾਬਕ ਉਹਨਾਂ ਨੂੰ ਇਹ ਨਹੀਂ ਪਤਾ ਕਿ ਐਮ ਐਸ ਪੀ ਸ਼ਬਦ ਹੁੰਦਾ ਕੀ ਹੈਗਾ। ਇਸ ਕਰਕੇ ਉਹਨਾਂ ਨੂੰ ਦੱਸਣਾ, ਆਰਗੇਨਾਈਜ਼ ਕਰਨਾ, ਇਹ ਲੰਮੀ ਲੜਾਈ ਹੈ ਦੀ ਤਿਆਰੀ ਦੇ ਵਿੱਚ ਅਸੀਂ ਲੱਗੇ ਹੋਏ ਹੈਗੇ ਆ। ਪਰ ਇਸੇ ਕਰਕੇ ਅਸੀਂ ਚਾਹੁੰਦੇ ਕਿ ਏਕਤਾ ਜਿਹੜੀ ਹੈਗੀ ਆ ਉਹ ਹੋਵੇ। ਅਸੀਂ ਤਾਂ ਚਾਹੁੰਦੇ ਆ, ਪਰ ਉਹਦੇ 'ਚ ਉਹ ਹੁਣ ਦੂਸਰੇ ਧੜੇ ਜੇ ਇਹਦੇ ਤੇ ਹਾਮੀ ਨਹੀਂ ਭਰਦੇਗੇ ਤਾਂ ਏਕਤਾ ਜਬਰੀ ਨਹੀਂ ਹੋ ਸਕਦੀ। ਸੰਯੁਕਤ ਕਿਸਾਨ ਮੋਰਚਾ ਪਹਿਲਾਂ ਵੀ ਏਕਤਾ ਦੀ ਹਾਮੀ ਭਰਦਾ ਸੀ, ਅੱਜ ਵੀ ਏਕਤਾ ਵਾਸਤੇ ਯਤਨਸ਼ੀਲ ਹੈਗਾ ਤੇ ਉਹਨਾਂ ਸਾਥੀਆਂ ਦੇ ਜਿਹੜਾ ਹੈਗਾ ਪੱਖ ਦੇ ਵਿੱਚ ਹੈਗਾ ਲਗਾਤਾਰ ਪ੍ਰਦਰਸ਼ਨ ਉਹ ਕਰ ਰਿਹਾ।
ਕਹਿੰਦੇ ਇੱਕ ਗੱਲ ਕਹਿੰਦੇ ਆ, ਕਹਿੰਦੇ ਵੀ ਡੱਲੇਵਾਲ ਸਾਹਿਬ ਨੂੰ ਜੇ ਕੁਝ ਹੁੰਦਾ ਤਾਂ ਜਿਹੜੀਆਂ ਕਿਸਾਨ ਯੂਨੀਅਨਾਂ ਬਾਰਡਰਾਂ ਤੇ ਨਹੀਂ ਆ ਰਹੀਆਂ ਜਾਂ ਜਿਹੜੇ ਕਿਸਾਨ ਆਗੂ ਇੱਥੇ ਨਹੀਂ ਆ ਰਹੇ, ਫਿਰ ਉਹਨਾਂ ਨੂੰ ਪਿੰਡਾਂ 'ਚ ਘੇਰਿਆ ਜਾਵੇ ਤੇ ਪਿੰਡਾਂ 'ਚ ਘੇਰ ਕੇ ਉਹਨਾਂ ਨੂੰ ਪੁੱਛਿਆ ਜਾਵੇ। ਇੱਥੋਂ ਤੱਕ ਕਿ ਕਈ ਇਦੋਂ ਅੱਗੇ ਵੀ ਸ਼ਬਦ ਵਰਤਦੇ ਆ, ਉਹ ਸਭ ਕੁਝ ਉਹਨਾਂ ਨਾਲ ਕੀਤਾ ਜਾਣਾ ਕਹਿੰਦੇ ਆਉਣ ਵਾਲੇ ਸਮੇਂ।
ਦੇਖੋ, ਤਾਂ ਕਿਸਾਨ ਲਹਿਰ ਦੇ ਖਿਲਾਫ ਕੂੜ ਪ੍ਰਚਾਰ ਕਰਨ ਵਾਲੇ ਲੋਕਾਂ ਦਾ ਤੁਸੀਂ ਮੂੰਹ ਨਹੀਂ ਫੜ ਸਕਦੇਗੇ। ਕੌਣ ਕਿਸੇ ਨੂੰ ਇੱਥੇ ਰੋਕ ਸਕਦਾ ਹੈਗਾ? ਇੱਥੇ ਰੋਕਣ ਵਾਲੇ ਕਈ ਆਏ, ਕਈ ਗਏ। ਰੁਕਿਆ ਤਾਂ ਕੋਈ ਮੋਦੀ ਨੂੰ ਮੋਦੀ ਨੂੰ ਨਹੀਂ, ਤੇ ਫੇਸਬੁੱਕ ਵਾਲੇ ਕਿੰਨੇ ਰੋਕ ਲੈਣਗੇ? ਇਸ ਕਰਕੇ ਉਸ ਤੋਂ ਅਗਲੀ ਗੱਲ ਹੈ, ਡੱਲੇਵਾਲ ਸਾਹਿਬ ਨੇ ਜਿਹੜੀ ਲੜਾਈ ਹੈਗੀ ਆ ਉਹਦਾ ਜਥੇਬੰਦਕ ਰੂਪ ਨਹੀਂ ਹੈ ਮਰਨ ਵਰਤਾ। ਮੰਨ ਲਓ ਮਰ ਉੱਥੇ ਜੇ ਅੱਜ ਤਿੰਨ ਹਜ਼ਾਰ ਬੰਦਾ ਬੈਠਾ, ਜੇ ਕੱਲ ਨੂੰ ਤਿੰਨ ਲੱਖ ਵੀ ਹੋ ਜਾਊਗਾ, ਮਰਨ ਵਰਤ ਉਹਨਾਂ ਦਾ ਮਰਨ ਵਰਤ ਹੀ ਰਹਿਣਾ। ਜੇ ਉੱਥੇ ਤਿੰਨ ਲੱਖ ਬੰਦਾ ਵੀ ਹੋ ਜੂ, ਸਿਹਤ ਦਾ ਨੁਕਸਾਨ ਤਾਂ ਜਾਰੀ ਰਹਿਣਾ ਨਾ। ਕੀ ਇਹ ਕਿਹੜੀ ਮੈਡੀਕਲ ਸਾਇੰਸ ਕਹਿੰਦੀ ਵੀ ਉੱਥੇ ਇਕੱਠ ਵਧਣ ਦੇ ਨਾਲ ਉਹਨਾਂ ਦੀ ਸਿਹਤ ਠੀਕ ਹੋ ਜਾਣੀ ਆ? ਕੋਈ ਦੱਸ ਸਕਦਾ ਇਹ ਵੀ ਜੇ ਕੋਈ ਬੰਦਾ ਰੋਟੀ ਛੱਡੀ ਬੈਠਾ ਤੇ ਉਹਦੇ ਆਲੇ ਦੁਆਲੇ ਵੱਧ ਇਕੱਠ ਕਰ ਦੋ, ਉਹਨੂੰ ਖੁਰਾਕ ਲੱਗਣੀ ਸ਼ੁਰੂ ਹੋ ਜਾਊਗੀ? ਇਸ ਤਰ੍ਹਾਂ ਦਾ ਨਹੀਂ ਹੋਣਾਗਾ ਨਾ। ਇਸ ਕਰਕੇ ਜਿਹੜਾ ਇਸ ਤਰ੍ਹਾਂ ਦੇ ਮਤਲਬ ਬਿਨਾਂ ਸਿਰ ਪੈਰ ਵਾਲੀਆਂ ਗੱਲਾਂ ਨੇ, ਠੀਕ ਆ, ਅਸੀਂ ਤਾਂ ਜਿਹੜਾ ਲੜਾਈ ਦਾ ਜਥੇਬੰਦਕ ਰੂਪ ਰਾਹੀਂ ਲੜਨਾ ਚਾਹੁੰਦੇ ਹੈਗੇ ਆ। ਕਿਰਤੀ ਕਿਸਾਨ ਯੂਨੀਅਨ ਤਾਂ ਕਦੇ ਵੀ ਮਰਨ ਵਰਤ ਦੇ ਹੱਕ 'ਚ ਨਹੀਂ, ਨਾ ਹੀ ਸਾਡਾ ਕੋਈ ਆਗੂ ਮਰਨ ਵਰਤ ਜਿਹੜਾ ਹੈਗਾ ਉਹ ਰੱਖੇ। ਇਸ ਕਰਕੇ ਅਸੀਂ ਤਾਂ ਵੀ ਲੋਕਾਂ ਦੀ ਲੜਾਈ ਲੋਕਾਂ ਨੂੰ ਜਥੇਬੰਦ ਕਰਕੇ, ਗੁਰੂ ਸਾਹਿਬ ਨੇ ਵੀ ਕਿਹਾ ਨਾ ਕਿ ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਜਿਹੜੀ ਲੁਕਾਈ 'ਚ ਖੁਦਾਈ ਆ। ਇਸ ਕਰਕੇ ਕਿਸੇ ਇੱਕ ਆਗੂ ਦੇ, ਡੱਲੇਵਾਲ ਸਾਹਿਬ ਦੀ ਜਾਨ ਬਹੁਤ ਕੀਮਤੀ ਆ, ਉਹ ਕਿਸਾਨਾਂ ਦੇ ਬੜੇ ਪੁਰਾਣੇ ਜਿਹੜੇ ਆਗੂ ਨੇ, ਉਹ ਉਹ ਤਾਂ ਚਾਹੁੰਦੇ ਆ ਕਿ ਸਾਡੇ ਲੋਕਾਂ ਦੀਆਂ ਜਾਨਾਂ ਜਾਣ। ਉਹ ਤਾਂ ਪੂਰੇ ਕਸ਼ਮੀਰ ਨੂੰ ਦਰੜਨ, ਮਤਲਬ ਉਹਨਾਂ ਨੇ ਦਰੜਨ ਦੀ ਕੋਸ਼ਿਸ਼ ਕੀਤੀ, ਦਰੜੀ ਜਾ ਰਹੇ ਆ। ਉਹ ਤਾਂ ਪੂਰੇ ਪੰਜਾਬ ਨੂੰ ਦਰੜਨਾ ਚਾਹੁੰਦੇ ਆ, ਉਹ ਤਾਂ ਪੂਰੇ ਮਣੀਪੁਰ ਨੂੰ ਦਰੜਨਾ ਚਾਹੁੰਦੇ ਆ। ਜਿਹੜੀ ਕੇਂਦਰ 'ਚ ਸਰਕਾਰ ਆ, ਜਿਹੜੀ ਸਰਕਾਰ ਹੀ ਦੰਗੇ ਕਰਕੇ, ਕਤਲੇਆਮ ਕਰਕੇ ਸੱਤਾ 'ਚ ਬੈਠੀ ਹੋਵੇ, ਜਿਨ੍ਹਾਂ ਦੇ ਛਪੰਜਾ ਇੰਚ ਦੇ ਸੀਨੇ ਚੌੜੇ ਆ, ਉਹ ਘੱਟ ਗਿਣਤੀਆਂ ਦਾ ਕਤਲ ਕਰਕੇ ਬੈਠੀ ਹੋਵੇ, ਤੇ ਉਹ ਫਿਰ ਘੱਟ ਗਿਣਤੀ ਨਾਲ ਸੰਬੰਧਿਤ ਜਿਹੜਾ ਕਿਸਾਨ ਭਾਈਚਾਰਾ ਹੈਗਾ, ਖਾਸ ਕਰਕੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਕੋਈ ਆਗੂ ਹੈਗਾ, ਉਹਦੀ ਜਾਨ ਦੀ ਉਹ ਪਰਵਾਹ ਕਿਉਂ ਕਰਨਗੇ? ਇਸ ਕਰਕੇ ਸਾਨੂੰ ਤਾਂ ਹਜੇ ਬਹੁਤ ਕੰਮ ਕਰਨ ਦੀ ਜ਼ਰੂਰਤ ਆ, ਬਹੁਤ ਲੋਕਾਂ ਨੂੰ ਆਰਗੇਨਾਈਜ਼ ਕਰਨ ਦੀ ਆ ਜ਼ਰੂਰਤ ਆ। ਇਸ ਕਰਕੇ ਡੱਲੇਵਾਲ ਸਾਹਿਬ ਦੀ ਜਾਨ ਤਾਂ ਜਿਹੜੀ ਹੈਗੀ ਆ ਉਹ ਕੀਮਤੀ ਹੈਗੀ ਆ। ਜਿਹੜੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਮੂੰਹੋਂ ਕੱਢਦੇ, ਜੇ ਉਹਨਾਂ ਨੂੰ ਕੁਝ ਹੋ ਗਿਆ, ਉਹ ਭਰਾਵੋ ਉਹਨਾਂ ਨੂੰ ਕਿਉਂ ਹੋਵੇ? ਕੋਈ ਚਾਹੀਦੀ ਗੱਲ ਜਿਹੜੀ ਹੈਗੀ ਆ ਉਹ ਕਰਨੀ ਚਾਹੀਦੀ ਹੈਗੀ ਆ। ਹੁਣ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਦਾ ਫੈਸਲਾ ਸੀਗਾ, ਉਹ ਵੀ ਉਹਨਾਂ ਦਾ ਆਪਣਾ, ਉਹਨਾਂ ਦਾ ਨਿੱਜੀ ਫੈਸਲਾ ਹੈਗਾ। ਇਸ ਕਰਕੇ ਅਸੀਂ ਤਾਂ ਅੱਜ ਵੀ ਚਾਹੁੰਦੇ ਹੈਗੇ ਆ ਕਿ ਕੇਂਦਰ ਸਰਕਾਰ ਗੱਲਬਾਤ ਕਰੇ, ਉਹਨਾਂ ਦੀਆਂ ਮੰਗਾਂ ਮੰਨੇ, ਡੱਲੇਵਾਲ ਸਾਹਿਬ ਦੀ ਕੀਮਤੀ ਜਾਨ ਜਿਹੜੀ ਹੈਗੀ ਆ ਉਹ ਬਚਣੀ ਚਾਹੀਦੀ ਹੈਗੀ।
ਮੀਟਿੰਗ 'ਚ ਨਾ ਆਉਣ ਤੇ ਕਾਕਾ ਸਿੰਘ ਕੋਟੜਾ ਨੂੰ ਜੋ ਸਵਾਲ ਕੀਤਾ ਗਿਆ ਤਾਂ ਉਹ ਇਹ ਕਹਿੰਦੇ ਨੇ ਕਿ ਹੁਣ ਮੀਟਿੰਗਾਂ ਦਾ ਸਮਾਂ ਨਹੀਂ ਰਿਹਾ, ਆਗੂ ਤਾਂ ਇੱਥੇ ਮਰਨ ਵਰਤੇ ਪਿਆ, ਤੁਸੀਂ ਮੀਟਿੰਗਾਂ ਦੀ ਗੱਲ ਕਰਦੇ ਹੋ, ਸਾਥ ਦੇਣਾ ਤਾਂ ਤੁਹਾਨੂੰ ਇੱਥੇ ਆਉਣਾ ਪਊਗਾ।
ਨਹੀਂ, ਦੇਖੋ, ਸਾਥ ਦੇਣ ਵਾਸਤੇ ਉਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਕ ਸ਼ੰਭੂ ਪਿੰਡ 'ਚ ਧਰਨਾ ਲੱਗਾ ਹੋਇਆ, ਇੱਕ ਖਨੌਰੀ ਕਸਬੇ 'ਚ ਧਰਨਾ ਲੱਗਾ ਹੋਇਆ। ਤੋਂ ਸੰਯੁਕਤ ਕਿਸਾਨ ਮੋਰਚੇ ਨੇ ਜੀ ਪੂਰੇ ਮੁਲਕ ਦੇ ਡੀਸੀ ਦਫ਼ਤਰਾਂ ਅੱਗੇ ਧਰਨੇ ਲਾਏ ਨੇ। ਉਹਨਾਂ ਦੀ ਆਵਾਜ਼ ਜਿਹੜੀ ਹੈਗੀ ਆ ਪਟਿਆਲੇ ਜ਼ਿਲ੍ਹੇ ਤੱਕ ਸੀਮਤ ਹੋਈ ਵੀ, ਉਹਨੂੰ ਆਵਾਜ਼ ਨੂੰ ਤਾਂ ਪੂਰੇ ਮੁਲਕ 'ਚ ਅੱਜ ਫੈਲਾਉਣ ਵਾਸਤੇ ਐਸਕੇਐਮ ਜਿਹੜਾ ਹੈਗਾ ਉਹ ਯਤਨ ਕਰ ਰਿਹਾ ਹੈਗਾ।
ਜੀ, ਬਹੁਤ ਧੰਨਵਾਦ।
ਜੀ ਭਾਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।